ਹਾਂਜੀ ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਜੀ, ਮੇਰਾ ਨਾਮ Dr. Nachhatarjit Singh ਹੈ। ਸਭ ਤੋਂ ਪਹਿਲਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਕੋ ਪਿਛਲੇ ਤਿੰਨ ਚਾਰ ਸਾਲਾਂ ਤੋਂ ਇੱਕ food testing laboratory Majitha road ਵਿਖੇ ਚਲਾ ਰਿਹਾ।
ਇਹ ਸਰ, ਕੀ ਨਾਮ ਹੈ ਤੁਹਾਡੀ ਲੈਬੋਰਟਰੀ ਦਾ?
ਸਰ, ਜਿਹੜੀ ਮੇਰੀ ਇਹ ਲੈਬੋਰਟਰੀ ਹੈ, ਇਸ ਦਾ ਨਾਮ ਹੈ ਮਾਈਕਰੋ ਐਨਲੈਸਿਸ ਬਾਇਓ ਲੈਬਸ ਪ੍ਰਾਈਵੇਟ ਲਿਮਟਿਡ। ਇਹ ਕੰਪਨੀ ਐਕਟ ਦੇ ਅੰਦਰ ਅਸੀਂ ਰਜਿਸਟਰਡ ਕਰਵਾਈ ਹੈ ਤੇ ਇੱਕ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੀ ਇਸ ਲੈਬ ਨੂੰ N A B L, ਜੋ ਕਿ ਭਾਰਤ ਦੀ ਇੱਕ ਇੰਡੀਅਨ ਨੈਸ਼ਨਲ ਐਕਰੀਡੇਸ਼ਨ ਹੈ, ਉਹ ਸਰਟੀਫਿਕੇਟ ਵੀ ਸਾਨੂੰ ਮਿਲ ਚੁੱਕਾ ਹੈ। ਇਸ ਨਾਲ ਇਹ ਹੋਏਗਾ ਕਿ ਸਾਡੇ ਜਿਹੜੇ, it means ਕਿ ਜਿਹੜਾ ਸਾਡਾ ਟੈਸਟਿੰਗ ਦਾ ਮਿਆਰ ਆ, ਉਹ ਇੰਟਰਨੈਸ਼ਨਲ ਸਟੈਂਡਰਡ ਦੇ ਲੈਵਲ ਦਾ ਹੈਗਾ ਹੈ ਤੇ ਸਾਡੀ ਰਿਪੋਰਟ ਜਿਹੜੀ ਹਰ ਦਫ਼ਤਰ ਦੇ ਵਿੱਚ ਜਾਂ ਇੰਟਰਨੈਸ਼ਨਲ ਲੈਵਲ ਤੇ ਹੋਵੇ, ਭਾਵੇਂ ਉਹ ਨੈਸ਼ਨਲ ਲੈਵਲ ਤੇ ਹੋਵੇ, ਭਾਵੇਂ ਉਹ ਸਟੇਟ ਲੈਵਲ ਤੇ ਹੋਵੇ, ਸਾਡੀ ਰਿਪੋਰਟ ਜਿਹੜੀ ਐਕਸੈਪਟੇਬਲ ਹੋਏਗੀ ਤੇ ਵੈਲਿਡ ਹੋਏਗੀ।
ਡਾਕਟਰ ਸਾਹਿਬ, ਕਿਹੜੇ ਕਿਹੜੇ ਲੈਬ ਦੇ ਵਿੱਚ ਤੁਹਾਡੇ ਕੋਲ ਟੈਸਟ ਪਹਿਲਾਂ ਕੀਤੇ ਜਾਂਦੇ ਸੀਗੇ?
ਹਾਂ ਸਰ, ਸਭ ਤੋਂ ਪਹਿਲਾਂ ਜਦੋਂ ਮੈਂ ਲੈਬ ਤਿੰਨ ਸਾਲ ਪਹਿਲਾਂ ਸਟਾਰਟ ਕੀਤੀ ਸੀ ਤੇ ਮੈਂ ਬੜੇ ਬੇਸਿਕ ਜਿਹੇ ਟੈਸਟਾਂ ਤੋਂ ਸ਼ੁਰੂ ਕੀਤਾ ਸੀਗਾ ਕਿ ਜਿਹੜੇ ਟੈਸਟ ਜਿਵੇਂ ਫੂਡ ਕਾਰਪੋਰੇਸ਼ਨ ਜਾਂ ਐਫ ਐਸ ਐਸ ਆਈ ਦੇ ਅਕੋਰਡਿੰਗਲੀ ਚਾਹੀਦੇ ਨੇ, ਅਸੀਂ ਸਿੰਪਲ ਟੈਸਟ ਕਰਦੇ ਸੀਗੇ, ਜਿਹਦੇ ਵਿੱਚ ਆਪਾਂ ਕਿਸੇ ਚੀਜ਼ ਦੇ ਵਿੱਚ ਗਿੱਲਾਪਨ ਕੱਢ ਲਿਆ, ਮੋਇਸਚਰ ਐਸ਼ ਕੱਢ ਲਈ। ਸਿੰਪਲ ਜਿਹੇ ਟੈਸਟਾਂ ਤੋਂ ਸ਼ੁਰੂ ਕੀਤੀ ਸੀ ਤੇ ਹੌਲੀ ਹੌਲੀ ਜਦੋਂ ਲੋਕਾਂ ਨੂੰ ਪਤਾ ਲੱਗਾ, ਇਸ ਏਰੀਏ ਦੇ ਲੋਕਾਂ ਨੂੰ, ਜੋ ਸਾਡੇ ਕੋਲ ਆਏ, ਉਹਨਾਂ ਨੇ ਆਪਣੇ ਫਿਰ ਦੁੱਧ ਦੇ ਟੈਸਟ ਕਰਾਉਣੇ ਸ਼ੁਰੂ ਕੀਤੇ, ਫਿਰ ਆਪਣੇ ਮਸਾਲਿਆਂ ਦੇ, ਸਬਜ਼ੀਆਂ ਦੇ, ਦਾਲਾਂ ਦੇ, ਆਟੇ ਦੇ, ਇਹ ਸਾਰੇ ਸੈਂਪਲ ਜਦੋਂ ਟੈਸਟ ਆਉਣ ਵਾਸਤੇ ਸਾਡੇ ਕੋਲ ਆਏ ਤੇ ਉਹਦੇ ਵਾਸਤੇ ਫਿਰ ਸਾਨੂੰ ਆਪਣੇ ਸਕੋਪ ਜਿਹੜਾ ਉਹ ਵਧਾਉਣਾ ਪਿਆ। ਉਹਦੇ ਵਿੱਚ ਆਪਾਂ ਨਵੇਂ ਇੰਸਟਰੂਮੈਂਟ ਵੀ ਖਰੀਦੇ, ਟੈਕਨੀਕਲ ਸਟਾਫ ਵੀ ਰੱਖਿਆ, ਖੁਦ ਵੀ ਸਟੱਡੀ ਕੀਤੀ, ਟ੍ਰੇਨਿੰਗਾਂ ਵੀ ਲੈ ਕੇ ਆਏ ਤੇ ਹੁਣ ਇੱਕ ਲੈਵਲ ਤੱਕ ਆਪਾਂ ਇਹ ਸਾਰੇ ਟੈਸਟ ਜਿਹੜੇ ਆ ਆਪਣੀ ਲੈਬ ਦੇ ਵਿੱਚ ਕਰ ਰਹੇ ਹਾਂ।
ਤੇ ਇਸ ਤੋਂ ਇਲਾਵਾ ਫੂਡ ਦੇ ਵਿੱਚ ਜਿਹੜੇ ਅਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਸਾਡੇ ਘਰਦਾਂ ਘਰਾਂ ਦੇ ਵਿੱਚ, ਰਸੋਈਆਂ ਦੇ ਵਿੱਚ ਇਸਤੇਮਾਲ ਹੁੰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹੂੰ। ਦੇਖੋ ਜੀ, ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਲੈਬੋਰਟਰੀਆਂ ਖੂਨ ਦੇ ਟੈਸਟ ਜਾਂ ਬਲੱਡ ਦੇ ਟੈਸਟ, ਮਤਲਬ ਕਿ ਜਿਹੜੀਆਂ ਕਲੀਨਿਕਲ ਲੈਬੋਰਟਰੀਆਂ ਨੇ, ਉਹ ਤੇ ਬਹੁਤ ਜ਼ਿਆਦਾ ਨੇ। ਜਦੋਂ ਆਦਮੀ ਨੂੰ ਜਾਂ ਕਿਸੇ ਔਰਤ ਨੂੰ ਜਾਂ ਕਿਸੇ ਵੀ ਇੰਡੀਵਿਜੂਅਲ ਨੂੰ ਬਿਮਾਰੀ ਹੋ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਟੈਸਟ ਕਰਵਾਉਂਦੇ ਨੇ, ਡਾਕਟਰ ਵੀ ਟੈਸਟ ਕਰਵਾਉਂਦੇ ਨੇ। ਉਹ ਤੇ ਬਹੁਤ ਸਾਰੀਆਂ ਲੈਬੋਰਟਰੀਆਂ ਹੈਗੀਆਂ ਸੀਗੀਆਂ, ਬਟ ਅੰਮ੍ਰਿਤਸਰ ਨੂੰ ਇੱਕ ਇਹੋ ਜਿਹੀ ਲੈਬੋਰਟਰੀ ਦੀ ਜ਼ਰੂਰਤ ਸੀਗੀ ਕਿ ਜਿਹਦੇ ਵਿੱਚ ਜੜ੍ਹ ਤੋਂ ਜੋ ਚੀਜ਼ ਆਪਾਂ ਖਾ ਰਹੇ ਹਾਂ, ਸਾਨੂੰ ਇੰਨਾ ਤੇ ਪਤਾ ਹੀ ਹੈ ਨਾ ਕਿ ਸਾਰੀਆਂ ਜਿਹੜੀਆਂ ਬਿਮਾਰੀਆਂ ਖਾਣ ਪੀਣ ਦੇ ਨਾਲ ਹੀ ਅਟੈਚ ਨੇ, ਉਹ ਉਹਦੇ ਨਾਲ ਹੀ ਹੁੰਦੀਆਂ ਨੇ।
ਤੇ ਕਿਉਂ ਨਾ ਮੈਂ ਸੋਚਿਆ ਕਿ ਕਿਉਂ ਨਾ ਆਪਾਂ ਉਹੋ ਜਿਹੀ ਲੈਬ ਸਟਾਰਟ ਕਰੀਏ ਕਿ ਜਿਹਦੇ ਵਿੱਚ ਆਪਾਂ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਚੈੱਕ ਕਰੀਏ, ਤਾਂ ਕਿ ਅਡਲਟਰੇਸ਼ਨ ਚੈੱਕ ਹੋਵੇ, ਜਿਹੜੀ ਕਿ ਅੰਦਰ ਜਾ ਕੇ ਕਈ ਬਿਮਾਰੀਆਂ ਪੈਦਾ ਕਰਦੀ ਹੈ। ਤੇ ਇਹਦੇ ਵਿੱਚ ਮੈਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਦੇਖਿਆ ਹੈ ਕਿ ਜਿਵੇਂ ਘਿਓ ਆ, ਬਹੁਤ ਜ਼ਿਆਦਾ ਨਕਲੀ ਘਿਓ ਆ ਰਿਹਾ ਹੈ, ਬਹੁਤ ਜ਼ਿਆਦਾ ਨਕਲੀ ਦਾਲਾਂ ਦੇ ਵਿੱਚ ਮਿਲਾਵਟ ਬੜੀ ਪਾਈ ਜਾ ਰਹੀ ਹੈ। ਹੋਰ ਵੀ ਖਾਣ ਵਾਲੀਆਂ ਚੀਜ਼ਾਂ ਜਿਵੇਂ ਦੁੱਧ ਆ, ਉਹ 'ਚ ਫੈਟ, ਐਨੀਮਲ ਫੈਟ ਜਾਂ ਕੋਈ ਵਨਸਪਤੀ ਪਾ ਕੇ ਉਹਨੂੰ ਪ੍ਰੋਡਕਸ਼ਨ ਉਹਦੀ ਵਧਾ ਦਿੰਦਾ ਹੈ। ਸੋ ਇਸ ਤਰੀਕੇ ਨਾਲ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ। ਸਭ ਤੋਂ ਇੰਪੋਰਟੈਂਟ ਜਿਵੇਂ ਵੇ ਪ੍ਰੋਟੀਨ ਲੋਕੀ ਅੱਜ ਬਾਡੀ ਬਿਲਡਰ ਵਾਲੇ ਨੌਜਵਾਨ ਖਾਂਦੇ ਨੇ, ਉਹਦੇ ਵਿੱਚ ਸਭ ਤੋਂ ਜ਼ਿਆਦਾ ਮਿਲਾਵਟ ਪਾਈ ਗਈ। ਫਿਰ ਕਈ ਟੈਸਟ ਸਾਡੇ ਕੋਲ ਇਹੋ ਜਿਹੇ ਬਾਹਰਲੀਆਂ ਸਟੇਟਾਂ ਤੋਂ ਵੀ ਆਏ ਕਿ ਸਾਨੂੰ ਇਹਦੇ ਵਿੱਚ ਅਡਲਟਰੇਸ਼ਨ ਵੀ ਚੈੱਕ ਕਰਕੇ ਦੱਸੋ। ਪਹਿਲਾਂ ਆਪਾਂ ਪ੍ਰੋਟੀਨ ਕੰਟੈਂਟ ਚੈੱਕ ਕਰਦੇ ਸੀ, ਫਿਰ ਅਸੀਂ ਦੇਖਦੇ ਕਿ ਪ੍ਰੋਟੀਨ ਦਾ ਸੋਰਸ ਕੀ ਪਾਇਆ ਉਹਨੇ, ਕਿ ਸੋਇਆ ਤੇ ਨਹੀਂ ਪਾਇਆ। ਫਿਰ ਅਸੀਂ ਉਹ ਟੈਸਟ ਸ਼ੁਰੂ ਕੀਤੇ ਤੇ ਅਸੀਂ ਦੇਖਿਆ ਕਿ ਉਹਦੇ ਵਿੱਚ ਵੀ ਕਾਫੀ ਜ਼ਿਆਦਾ ਮਿਲਾਵਟ ਜਿਹੜੀ ਹੈ ਉਹ ਪਾਈ ਗਈ।
ਤੇ ਡਾਕਟਰ ਸਾਹਿਬ, ਬੜੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੜਕੇ ਜਿਮ ਜਾਂਦੇ ਨੇ, ਉਹ ਪ੍ਰੋਟੀਨ ਦਾ ਸਹਾਰਾ ਲੈਂਦੇ ਨੇ ਆਪਣੇ ਮਸਲ ਗੇਨ ਲਈ, ਤੇ ਉਹ ਕੀ ਉਹਨਾਂ ਲਈ ਸਹੀ ਹੈ ਕਿ ਗਲਤ ਹੈ?
ਮੈਂ ਦੇਖੋ ਇਹੀ ਗੱਲ ਕਹਿਣੀ ਚਾਹਾਂਗਾ ਕਿ ਪ੍ਰੋਟੀਨ, ਨੋ ਡਾਊਟ ਕਿ protein is the basic requirement, not only ਕਿ ਜਿਹੜੇ ਜਿਮ 'ਚ ਜਾਂਦੇ, ਸਾਨੂੰ ਸਾਰਿਆਂ ਵਾਸਤੇ ਹੀ ਪ੍ਰੋਟੀਨ ਬੜਾ ਜ਼ਰੂਰੀ ਹੈ, ਬਟ ਪ੍ਰੋਟੀਨ ਦੀ ਜਿਹੜੀ ਗੁਣਵੱਤਾ ਹੈ ਨਾ, ਜਿਹੜੇ ਅਮੀਨੋ ਐਸਿਡ ਪ੍ਰੋਫਾਈਲ ਆ ਜਾਂ ਉਹਦੇ ਵਿੱਚ ਪ੍ਰੋਟੀਨ ਦੇ ਵਿੱਚ ਜਿਹੜਾ ਕੰਟੈਂਟ ਕਿੰਨਾ ਆ ਰਿਹਾ, ਉਹ ਬਹੁਤ ਜ਼ਿਆਦਾ ਮਾਇਨੇ ਰਖਾਉਂਦਾ ਹੈ। ਸੋ ਸਾਨੂੰ ਉਹੀ ਪ੍ਰੋਟੀਨ ਖਾਣੇ ਚਾਹੀਦੇ ਨੇ ਜਿਹੜੇ ਪ੍ਰੋਟੀਨ ਇੱਕ ਸਹੀ ਸੋਰਸ ਤੋਂ ਬਣੇ ਹੋਏ, ਨਾ ਕਿ ਮਿਲਾਵਟ ਵਾਲੇ।
ਸਹੀ। ਡਾਕਟਰ ਸਾਹਿਬ, ਸਹੀ ਸੋਰਸ ਆਪਾਂ ਕਿਹਨੂੰ ਮੰਨਦੇ ਆ?
ਅਸੀਂ ਜਿਹੜੇ ਨੈਚੁਰਲ ਰਿਸੋਰਸਿਸ ਹੈ ਨਾ, ਜਿਵੇਂ ਦੁੱਧ ਦੇ ਵਿੱਚ ਪ੍ਰੋਟੀਨ ਹੈਗਾ, ਜੇ ਤੇ ਉਹ ਸਿਰਫ ਜਿਹੜਾ ਨੈਚੁਰਲ ਪ੍ਰੋਟੀਨ ਟਾਈਪ ਜਿਹੜੀ ਪ੍ਰੈਜ਼ੈਂਟ ਹੈ ਦੁੱਧ ਦੇ ਵਿੱਚ, ਉਹਨੂੰ ਕਨਸੈਂਟਰੇਟ ਬਣਾ ਕੇ ਵੇ ਬਣਾਉਂਦੇ ਨੇ ਤੇ ਉਹ ਠੀਕ ਹੈ, ਉਹ ਬਹੁਤ ਵਧੀਆ ਹੈ ਬਾਡੀ ਵਾਸਤੇ। ਬਟ ਇਹ ਕਰਦੇ ਜਦੋਂ ਪਾਊਡਰ ਬਣਾਉਂਦੇ ਨੇ ਤੇ ਉਹਦੀ ਮਾਤਰਾ ਵਧਾਉਣ ਵਾਸਤੇ ਵਿੱਚ ਕੋਈ ਸੋਇਆ ਪਾਤਾ, ਕੋਈ ਹੋਰ ਪ੍ਰੋਟੀਨ ਸੋਰਸ, ਪਲਾਂਟ ਕੋਈ ਸੋਰਸ ਪਾਤਾ, ਉਹਦੇ ਨਾਲ ਜਿਹੜੀ ਹੈ ਨਾ ਇਹ ਮਿਲਾਵਟ ਕਰਦੇ ਨੇ ਤਾਂ ਕਿ ਪ੍ਰੋਟੀਨ ਮਾਤਰਾ ਵੱਧ ਜੇ ਤੇ ਉਹ ਫਿਰ ਸਾਡੀ ਬਾਡੀ ਨੂੰ ਖਰਾਬ ਕਰਦੀ ਹੈ।
ਡਾਕਟਰ ਸਾਹਿਬ, ਮੌਕੇ ਦੇ ਉੱਤੇ ਤੇ ਉਹ ਜਿਹੜੇ ਵੀ ਯੂਥ ਆ, ਉਹ ਆਪਣਾ ਮਸਲ ਗੇਨ ਤੇ ਕਰ ਲੈਂਦੇ ਨੇ, ਪਰ ਉਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇ?
ਸਰ, ਉਹ ਦੇਖੋ ਉਹਨਾਂ ਦੀ ਇਮਿਊਨ ਪਾਵਰ ਬੜੀ ਘੱਟ ਜਾਂਦੀ ਹੈ। ਨੋ ਡਾਊਟ ਸਾਨੂੰ ਵੇਖਣ 'ਚ ਲੱਗੇਗਾ ਕਿ ਉਹਨਾਂ ਦੀ ਜਿਹੜੀ ਮਸਲ ਕੋਈ ਮਸਲ ਪਾਵਰ ਹੈ ਉਹ ਬਹੁਤ ਜ਼ਿਆਦਾ ਹੈ, ਬਟ ਇਮਿਊਨਿਟੀ ਉਹਨਾਂ ਦੇ ਵਿੱਚ ਨਹੀਂ ਹੁੰਦੀ, ਬਹੁਤ ਛੇਤੀ ਬਿਮਾਰ ਹੋਣਗੇ। ਦੂਸਰਾ ਸਭ ਤੋਂ ਵੱਡਾ ਜਿਹੜਾ ਅੱਜ ਹੈਗਾ ਕਿ ਉਹਨਾਂ ਦੀ ਸੈਕਸੁਅਲ ਪਾਵਰ ਦੇ ਵੀ ਇਸ ਚੀਜ਼ ਦਾ ਇਫੈਕਟ ਪੈ ਰਿਹਾ ਹੈ।
ਤੇ ਡਾਕਟਰ ਸਾਹਿਬ, ਜਿਹੜਾ ਆਪਾਂ ਨੂੰ ਕੋਈ ਵੀ ਬਿਮਾਰੀ ਹੁੰਦੀ, ਅਸੀਂ ਡਾਕਟਰ ਦੇ ਕੋਲ ਜਾਂਦੇ ਆ, ਉਹ ਸਾਡੇ ਬੋਡੀ ਟੈਸਟ ਤੇ ਲਿਖ ਕੇ ਦਿੰਦੇ ਆ, ਪਰ ਕਦੀ ਇਹ ਚੀਜ਼ ਨਹੀਂ ਦੇਖਦੇ ਕਿ ਸਾਨੂੰ ਇਹ ਬਿਮਾਰੀ ਕਿਉਂ ਲੱਗੀ, ਸਾਡੇ ਖਾਣ ਪੀਣ ਤੇ ਕਿੱਥੇ ਕਮੀ ਹੈਗੀ ਸੀ। ਉਸ ਜਿਹੜੇ ਰਸੋਈ ਦੇ, ਮੈਂ ਤੁਹਾਨੂੰ ਪਹਿਲਾਂ ਵੀ ਸਵਾਲ ਕੀਤਾ ਸੀ, ਜਿਹੜੇ ਰਸੋਈ ਦੇ ਕੋਈ ਇਹੋ ਜਿਹੇ ਪ੍ਰੋਡਕਟ ਹੈਗੇ ਨੇ, ਉਹਨਾਂ ਦੀ ਵੀ ਤੁਸੀਂ ਟੈਸਟਿੰਗ ਕਰਦੇ ਹੋ ਕਿ ਲੋਕ ਤੁਹਾਡੇ ਕੋਲ ਕਰਾਉਣ ਆਉਂਦੇ ਨੇ?
ਹਾਂਜੀ ਸਰ, ਅਸੀਂ ਉਹਦੇ ਉਸੇ ਟੈਸਟਿੰਗ ਵੀ ਆਪਾਂ ਕਰਦੇ ਹਾਂ। ਕੇਸ ਮੈਂ ਇੰਸੀਡੈਂਸ ਕਰਦਾ ਤੁਹਾਡੇ ਨਾਲ।
ਐਸਜੀਆਰਡੀ ਹਸਪੀਟਲ ਦੇ ਵਿੱਚ ਕਿਸੇ ਨੇ ਆਪਣੀ ਕਣ ਉਹ ਕੱਢ ਕੇ ਤੇਲ, ਸਰੋਂ ਦਾ ਤੇਲ ਆਪ ਕਢਵਾਇਆ, ਤੇ ਜਦੋਂ ਉਹ ਬਾਡੀ ਦੇ ਵਿੱਚ ਸਾਰਿਆਂ ਨੇ, ਪਰਿਵਾਰ ਨੇ ਖਾਧਾ, ਤੇ ਉਹ ਸਾਰਿਆਂ ਨੂੰ ਜਿਹੜੀ ਆ ਉਹ ਬਿਮਾਰੀ ਹੋ ਗਈ। ਉਹ ਸਾਰੇ ਦੇ ਸਾਰੇ ਫਿਰ ਉੱਥੇ ਐਸਜੀਆਰਡੀ ਹਸਪੀਟਲ ਦੇ ਵਿੱਚ ਦਾਖਲ ਹੋਏ। ਫਿਰ ਉਹ ਡਾਕਟਰ ਵਾਕਫ ਸੀਗੇ, ਉਹਨਾਂ ਦੇ ਵੱਲੋਂ ਇੱਕ ਕੁਐਰੀ ਆਈ ਕਿ ਤੁਸੀਂ ਇਸ ਤੇਲ ਦੇ ਵਿੱਚ ਮਿਲਾਵਟ ਚੈੱਕ ਕਰੋ ਕਿ ਕਿਤੇ ਇਹਦੇ ਵਿੱਚ ਆਰਜੀਮੋਨ ਆਇਲ ਤੇ ਨਹੀਂ ਹੈਗਾ। ਫਿਰ ਜਦੋਂ ਉਹ ਤੇਲ ਆਪਾਂ ਇੱਥੇ ਚੈੱਕ ਕੀਤਾ ਗਿਆ ਤੇ ਵਾਕਈ ਉਹਦੇ ਵਿੱਚ ਜਿਹੜੀ ਇਹ ਮਿਲਾਵਟ ਪਾਈ ਗਈ। ਤੇ ਸੇਮ ਕੇਸ ਪਟਿਆਲੇ ਦੇ ਵਿੱਚ ਹੋਇਆ, ਜਿਹਦੇ ਵਿੱਚ ਚਾਰ ਜਾਣਿਆਂ ਦੀ ਡੈਥ ਵੀ ਹੋ ਗਈ ਸੀ। ਇਹ ਸਭ ਕੁਝ ਹੋਇਆ ਤਾਂ ਤਾਂ ਕਿ ਜਿਹੜੀ ਸਰੋਂ ਦੇ ਵਿੱਚ ਹੀ ਉਹਨਾਂ ਨੇ ਮਿਲਾਵਟ ਇਹੋ ਜਿਹੀ ਕੀਤੀ ਸੀਗੀ ਕਿ ਤੇਲ ਆਪ ਵੀ ਕਢਵਾਇਆ ਹੈ, ਪਰ ਫਿਰ ਵੀ ਸਰੋਂ ਦੇ ਬੀਆਂ ਦੇ ਵਿੱਚ ਆਰਜੀਮੋਇਨ ਸੀਡ ਐਡ ਕੀਤੇ ਸੀ, ਉਹਦਾ ਤੇਲ ਵੀ ਮਿਕਸ ਹੋ ਗਿਆ, ਤੇ ਜਿਹਦੇ ਕਰਕੇ ਇਹ ਬਿਮਾਰੀ ਦਾ ਜਿਹੜਾ ਇਹ ਕਾਫੀ ਨੁਕਸਾਨ ਹੋਇਆ ਲੋਕਾਂ ਦਾ।
ਤੇ ਡਾਕਟਰ ਸਾਹਿਬ, ਇੱਕ ਤੁਹਾਨੂੰ ਸਰਕਾਰ ਵੱਲੋਂ ਮਾਨਤਾ ਦਿੱਤੀ ਗਈ ਹੈ, ਉਹਨਾਂ ਵਿੱਚ ਕਿਹੜੇ ਟੈਸਟ ਆਉਂਦੇ ਨੇ ਜਿਹੜੀ ਮਾਨਤਾ ਦਿੱਤੀ ਗਈ, ਕਿ ਕਿਹੜੇ ਲੋਕ ਤੁਹਾਡੇ ਤੱਕ ਪਹੁੰਚ ਕਰਨ ਕਿ ਜਿਨ੍ਹਾਂ ਦਾ ਮਤਲਬ ਕਿ ਤੁਹਾਡਾ ਸਰਟੀਫਿਕੇਟ ਲੈ ਕੇ ਉਹ ਆਪਣੇ ਪ੍ਰੋਡਕਟ ਨੂੰ ਵੇਚ ਸਕਦੇ ਨੇ ਜਾਂ ਲੋਕ ਖਾ ਸਕਦੇ ਨੇ?
ਸਰ, ਇਹਦੇ ਵਿੱਚ ਸਾਡੀ ਜਿਹੜੀ ਲੈਬੋਰਟਰੀ ਦੇ ਵਿੱਚ ਸਭ ਤੋਂ ਮੈਂ ਕਹਾਂਗਾ ਕਿ ਇੱਕ one of the main hurdle in our working ਕਿ ਸਾਡੀ ਇੱਕ N A B L ਦੀ ਜਿਹੜੀ ਸੀ ਨਾ ਉਹ ਐਕਰੀਡੇਸ਼ਨ ਨਹੀਂ ਸੀ ਹੈਗੀ, ਕਿਉਂਕਿ ਇਹ ਇੱਕ ਮਾਨਤਾ ਉਹ ਹੁੰਦੀ ਹੈ ਕਿ ਜੇ ਮਾਪਦੰਡ ਤੁਹਾਡੇ ਪੂਰੇ ਨੇ ਤੇ ਫਿਰ ਉਹ ਤੁਹਾਨੂੰ ਇੱਕ ਸਰਟੀਫਾਈਡ ਕਰ ਦਿੰਦੇ ਨੇ। ਫਿਰ ਇਹ ਸਾਡੀ ਰਿਪੋਰਟ ਕੋਈ ਵੀ ਜਿਹੜਾ ਮੈਨੂਫੈਕਚਰਰ ਹੈਗਾ, ਕੋਈ ਵੀ ਫੈਕਟਰੀ ਵਾਲਾ ਜਿਹੜਾ ਫੂਡ ਦੇ ਨਾਲ ਰਿਲੇਟਡ ਹੈ ਜਾਂ ਜਿਹਦੇ ਕੋਲ ਫਸਾਈ ਦਾ ਲਾਇਸੈਂਸ ਹੈਗਾ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਫਸਾਈ ਕਾਫੀ ਹੱਦ ਤੱਕ ਸਟ੍ਰਿਕਟ ਹੋ ਚੁੱਕੀ ਹੈ। ਉਹਨਾਂ ਨੇ ਇੱਕ ਲਾਅ ਕੱਢਿਆ ਹੈ, ਇੱਕ ਮੈਂਡੇਟਰੀ ਕਰਤਾ ਹੈ, ਜ਼ਰੂਰੀ ਕਰਤਾ ਹੈ ਕਿ ਹਰ ਛੇ ਮਹੀਨੇ ਦੇ ਵਿੱਚ ਤੁਸੀਂ ਰਿਪੋਰਟ ਜਿਹੜੀ ਹੈ ਨਾ ਇੱਕ ਆਪਣੇ ਪ੍ਰੋਡਕਟ ਦੀ ਉਹ ਪੋਰਟਲ ਦੇ ਉੱਪਰ ਚੜ੍ਹਾਉਣੀ ਹੈ। ਤੇ ਪਹਿਲਾਂ ਲੋਕ ਸਾਡੇ ਕੋਲ ਆਉਂਦੇ ਸੀ ਤੇ ਉਹ ਕਹਿੰਦੇ ਸੀ ਕਿ ਤੁਹਾਡੀ ਰਿਪੋਰਟ ਜਿਹੜੀ ਹੈ ਉਹ ਵੈਲਿਡ ਨਹੀਂ ਹੋਏਗੀ ਜਾਂ ਫਸਾਈ ਵਾਲੇ ਐਕਸੈਪਟ ਨਹੀਂ ਕਰਨਗੇ। ਇਸ ਕਰਕੇ ਉਹ ਫਿਰ ਦੂਰ ਜਾਂਦੇ ਸੀ, ਜਲੰਧਰ ਜਾਂਦੇ, ਉੱਧਰ ਜਾਂਦੇ ਸੀ, ਆਪਣੇ ਚੰਡੀਗੜ੍ਹ ਜਾਂਦੇ ਸੀ, ਦਿੱਲੀ ਜਾਂਦੇ ਸੀ ਜਾਂ ਇੱਧਰ ਮੁਹਾਲੀ ਜਾਂਦੇ ਸੀ। ਤੇ ਉਸ ਚੀਜ਼ ਨੂੰ ਮੱਦੇ ਰੱਖੇ ਰੱਖ ਕੇ ਆਪਾਂ ਇਹ ਸੋਚਿਆ ਕਿ ਸਭ ਤੋਂ ਪਹਿਲਾਂ ਆਪਾਂ ਟੈਸਟਿੰਗ ਦੇ ਨਾਲ ਨਾਲ, ਕੁਆਲਿਟੀ ਦੇ ਨਾਲ ਨਾਲ ਆਪਾਂ ਇੱਕ ਸਰਟੀਫਿਕੇਸ਼ਨ ਵਾਲੇ ਪਾਸੇ ਵੀ ਜਾਈਏ। ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਹੁਣ ਸਾਨੂੰ ਉਹ ਸਰਟੀਫਾਈਡ ਸਰਟੀਫਿਕੇਸ਼ਨ ਸਾਡੀ ਹੋ ਚੁੱਕੀ ਹੈ, ਸਾਨੂੰ ਸਰਟੀਫਿਕੇਟ ਮਿਲ ਗਿਆ। ਹੁਣ ਸਾਡੀ ਜਿਹੜੀ ਰਿਪੋਰਟ ਹੈਗੀ ਏ ਉਹ ਵੈਲਿਡ ਹੋਏਗੀ ਨੈਸ਼ਨਲ ਲੈਵਲ ਤੇ ਵੀ ਤੇ ਇੰਟਰਨੈਸ਼ਨਲ ਲੈਵਲ ਤੇ।
ਜਿਹੜੇ ਵੀ ਕੰਪਨੀਆਂ ਫੂਡ ਪੰਜਾਬ 'ਚ ਬਣਾ ਰਹੀਆਂ ਨੇ, ਉਹ ਤੁਹਾਡੇ ਤੱਕ ਪਹੁੰਚ ਕਰ ਸਕਦੀਆਂ ਨੇ?
ਹਾਂ
ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਜਿਹੜੇ ਫੂਡ ਪ੍ਰੋਡਕਟ ਹੈਗੇ ਨੇ, ਉਹ ਤੁਹਾਡੇ ਕੋਲ ਪਹੁੰਚ ਕਰਨ?
ਹਾਂ, ਦੇਖੋ, ਜਿਹੜਾ ਵੀ ਬੰਦਾ ਕੋਈ ਪਾਣੀ ਬਣਾ ਰਿਹਾ ਹੈ ਤੇ ਪਾਣੀ ਦੇ ਵਿੱਚ ਵੀ ਸਾਨੂੰ ਸਰਟੀਫਿਕੇਸ਼ਨ ਮਿਲ ਚੁੱਕੀ ਹੈ। ਫਿਰ ਸ਼ਹਿਦ ਦੇ ਵਿੱਚ ਆ, ਦਾਲਾਂ ਦੇ ਵਿੱਚ ਆ, ਫਿਰ ਆਪਣੇ ਆਟੇ ਦੇ ਵਿੱਚ ਆ, ਹਨੀ ਦੇ ਵਿੱਚ ਆ, ਇਸ ਤਰ੍ਹਾਂ ਕਰਕੇ ਕਾਫੀ ਆਇਲਸ ਦੇ ਵਿੱਚ ਹੈਗੀ ਏ ਜਾਂ ਮਸਾਲਿਆਂ ਦੇ ਵਿੱਚ ਸਾਡੀ ਸਰਟੀਫਿਕੇਸ਼ਨ ਹੋ ਚੁੱਕੀ ਏ। ਇਹ ਸਾਰੀਆਂ ਜਿਹੜੀਆਂ ਹੈਗੀਆਂ ਨੇ, ਮੈਂ ਜਿਹੜਾ ਸਕੋਪ ਬਣਾਇਆ ਸੀ ਆਪਣਾ, ਉਹ ਮੈਂ ਸਿਰਫ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਬਣਾਇਆ ਸੀ ਕਿ ਜਿਹੜੀਆਂ ਫੈਕਟਰੀਆਂ ਜਾਂ ਜਿਹੜੀਆਂ ਇੰਡਸਟਰੀਆਂ ਅੰਮ੍ਰਿਤਸਰ ਦੇ ਵਿੱਚ ਨੇ, ਉਹ ਡੀਲ ਕਰਦੀਆਂ, ਉਹਨਾਂ ਨੂੰ ਇਹ ਪ੍ਰੋਬਲਮ ਬੜੀ ਆ ਰਹੀ ਸੀ ਕਿ ਉਹ ਜਾਂ ਤੇ ਚੰਡੀਗੜ੍ਹ ਜਾਂਦੇ ਸੀ ਜਾਂ ਦਿੱਲੀ ਜਾਂਦੇ ਸੀ।
ਫਿਰ ਹੋਟਲਾਂ ਦੇ ਵਿੱਚ ਵੀ ਇੱਕ ਬੜਾ ਇੰਪੋਰਟੈਂਟ ਰੋਲ ਪਲੇ ਕਰ ਰਹੇ ਹਾਂ ਅਸੀਂ, ਕਿਉਂਕਿ ਉਹ ਜਦੋਂ ਫੂਡ ਪ੍ਰੀਪੇਅਰਡ ਫੂਡ ਦਾ ਸੈਂਪਲ ਬਾਹਰ ਭੇਜਦੇ ਸੀ ਤਾਂ ਉਹ ਜਾਂਦੇ ਜਾਂਦੇ ਹੀ ਖਰਾਬ ਹੋ ਜਾਂਦਾ ਸੀ। ਇਸ ਕਰਕੇ ਉਹਨਾਂ ਨੂੰ ਬੜੀ ਪ੍ਰੋਬਲਮ ਸੀ, ਪਰ ਹੁਣ ਉਹਨਾਂ ਦੀ ਸਾਰਿਆਂ ਦੀ ਇਹ ਪ੍ਰੋਬਲਮ ਦੂਰ ਹੋ ਚੁੱਕੀ ਹੈ। ਅੱਜ ਵੀ ਮੈਨੂੰ ਹਯਾਤ ਹੋਟਲ ਜਾਂ ਹੋਰ ਵੀ ਕਈਆਂ ਹੋਟਲਾਂ ਤੋਂ ਫੋਨ ਆਏ ਨੇ ਕਿ ਤੁਸੀਂ ਹੁਣ ਤੁਹਾਡੀ ਲੈਬ ਐਕਰੀਡੇਟਡ ਹੋ ਚੁੱਕੀ ਹੈ ਤੇ ਤੁਸੀਂ ਆਓ ਤੇ ਸਾਡੀ ਸੈਂਪਲਿੰਗ ਕਰੋ, ਤੇ ਤੁਸੀਂ ਸਾਨੂੰ, ਕਿਉਂਕਿ ਮੌਕੇ ਤੇ ਇੱਕ ਦਿਨ ਬਾਅਦ ਰਿਪੋਰਟ ਮਿਲ ਜਾਇਆ ਕਰੇਗੀ, ਸਾਡੇ ਬੰਦੇ ਜਾ ਕੇ ਸੈਂਪਲ ਵੀ ਲੈ ਆਇਆ ਕਰਨਗੇ ਜਾਂ ਉਹ ਦੇਣਾ ਚਾਹਣ ਤੇ ਉਹ ਵੀ ਦੇ ਸਕਦੇ ਨੇ। ਸੋ ਇਸ ਤਰੀਕੇ ਨਾਲ ਇੱਕ ਬੜੀ ਵਧੀਆ ਫੈਸਿਲਿਟੀ ਜਿਹੜੀ ਆ ਉਹ ਅੰਮ੍ਰਿਤਸਰ ਵਾਸੀਆਂ ਨੂੰ ਅਸੀਂ ਦੇ ਰਹੇ ਹਾਂ।
ਇਹ ਡਾਕਟਰ ਸਾਹਿਬ, ਜਿਹੜਾ ਪੰਜਾਬ ਦੇ ਵਿੱਚ ਕਿੰਨਵੀਂ ਲੈਬ ਆ ਤੁਹਾਡੀ ਜਿਨ੍ਹਾਂ ਨੂੰ ਇਹ ਨੈਸ਼ਨਲ ਲੈਵਲ ਤੇ ਸਰਟੀਫਿਕੇਟ ਦਿੱਤਾ ਗਿਆ ਜੇ ਅਪਰੂਵਲ ਲਈ?
ਦੇਖੋ ਜੀ, ਪੰਜਾਬ ਦੇ ਵਿੱਚ ਤਾਂ ਮੇਰਾ ਖਿਆਲ ਇੱਕ ਲੁਧਿਆਣੇ ਦੀ ਲੈਬ ਹੈਗੀ ਹੈ ਕੋਈ, ਜਿਹਦੇ ਕੋਲ ਇਹ ਐਕਰੀਡੇਸ਼ਨ ਹੈਗੀ ਹੈ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹੋਰ ਕੋਈ ਲੈਬ ਨਹੀਂ ਹੈਗੀ। ਸਾਡੀ ਇੱਕ ਸੈਕਿੰਡ ਲੈਬ ਆ, ਬਟ ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ ਦੇ ਵਿੱਚ, ਫਰੀਦਕੋਟ ਦੇ ਵਿੱਚ, ਇੱਧਰਲੀ ਬੈਲਟ ਚਲ ਜਾਓ, ਗੁਰਦਾਸਪੁਰ, ਬਟਾਲਾ, ਪਠਾਨਕੋਟ, ਅਟਾਰੀ ਵਾਲੇ ਪਾਸੇ ਨੂੰ, ਇੱਥੇ ਕੋਈ ਇਹੋ ਜਿਹੀ ਲੈਬ ਨਹੀਂ ਸੀ ਹੈਗੀ। ਅੱਵਲ ਤੇ ਫੂਡ ਟੈਸਟਿੰਗ ਲੈਬ ਹੀ ਨਹੀਂ ਹੈਗੀ, ਤੇ ਜੇ ਕੋਈ ਛੋਟੀ ਮੋਟੀ ਹੋਏਗੀ ਤੇ ਉਹਨੂੰ ਵੀ ਮਾਨਤਾ ਅਜੇ ਨਹੀਂ ਮਿਲੀ। ਸਾਡੀ ਇਹ ਫਸਟ ਲੈਬ ਹੀ ਤੁਸੀਂ ਮੰਨ ਕੇ ਚਲੋ ਅੰਮ੍ਰਿਤਸਰ ਦੇ ਵਿੱਚ ਪਹਿਲੀ ਹੈ ਤੇ ਪੰਜਾਬ ਦੇ ਵਿੱਚ ਦੂਸਰੀ ਲੈਬ ਹੈ।
ਡਾਕਟਰ ਸਾਹਿਬ, ਪੰਜਾਬ ਦੀ ਜਨਤਾ ਨੂੰ ਖਾਣ ਪੀਣ 'ਚ ਇੱਕ ਲਾਸਟ ਸਵਾਲ ਆ, ਕੀ ਕਹਿਣਾ ਚਾਹੋਗੇ?
ਸਰ, ਮੈਂ ਇਹੀ ਕਹਿਣਾ ਚਾਹਾਂਗਾ ਜਨਤਾ ਨੂੰ ਕਿ ਦੇਖੋ, ਸਾਫ ਸੁਥਰਾ ਖਾਓ, ਚਾਹੇ ਮਹਿੰਗਾ ਖਾ ਲਓ, ਕਿਉਂਕਿ ਖਾਣ ਪੀਣ ਦਾ ਜਿਹੜੀ ਹੈ ਖਰਚਾ ਨਾ ਉਹ ਹਸਪੀਟਲ ਦੇ ਖਰਚੇ ਨਾਲੋਂ ਬਹੁਤ ਘੱਟ ਆ। ਇੱਕ ਦਵਾਈ ਦੀ ਗੋਲੀ ਲੈਣ ਜਾਓਗੇ ਤੇ ਉਹ ਜ਼ਿਆਦਾ ਮਹਿੰਗੀ ਪਏਗੀ। ਉਹਨਾਂ ਚੰਗਾ ਇਹ ਹੈ ਕਿ ਤੁਸੀਂ ਫਲ ਫਰੂਟ, ਸਬਜ਼ੀਆਂ ਜੇ ਉਹ ਸਾਰੀਆਂ ਕਰਾਓ, ਤੇ ਜੇ ਹੋ ਸਕੇ ਜਿੱਥੇ ਵੀ ਤੁਹਾਨੂੰ ਸ਼ੱਕ ਪੈਂਦਾ ਕਿ ਸਾਡਾ ਇਹ ਟੇਸਟ ਬਦਲਿਆ ਅੱਜ ਦੀ ਡੇਟ ਦੇ ਵਿੱਚ, ਦੁੱਧ ਦਾ ਟੇਸਟ ਬਦਲ ਗਿਆ ਜਾਂ ਉਹਦਾ ਕੋਈ ਫਿਜ਼ੀਕਲ ਪੈਰਾਮੀਟਰ ਤੁਹਾਨੂੰ ਲੱਗਦਾ ਹੈ ਕਿ ਚੇਂਜ ਹੋਇਆ ਹੈ, ਤੇ ਤੁਸੀਂ ਉਹ ਸਾਡੇ ਕੋਲ, ਅਸੀਂ ਉਹਨੂੰ ਨੋਮੀਨਲ ਚਾਰਜੇਸ ਦੇ ਉੱਤੇ ਤੁਹਾਡਾ ਟੈਸਟ ਕਰ ਦਿਆਂਗੇ। ਤੇ ਜੇ ਕੋਈ, ਮੈਂ ਹੋਰ ਵੀ ਕਹਿਣਾ ਚਾਹਾਂਗਾ ਕਿ ਜੇ ਕੋਈ ਗਰੀਬ ਆਦਮੀ ਟੈਸਟ ਨਹੀਂ ਵੀ ਕਰਵਾ ਸਕਦਾ, ਪੈਸੇ ਨਹੀਂ ਵੀ ਦੇ ਸਕਦਾ, ਉਹ ਵੀ ਜ਼ਰੂਰ ਸਾਡੇ ਕੋਲ ਆਏ, ਕਿਉਂਕਿ ਅਸੀਂ ਕੁਛ ਨਾ ਸਿੰਪਲ ਟੈਸਟ ਵੀ ਰੱਖੇ ਨੇ ਜਿਹੜੇ ਕਿ ਲੋਕੀ ਘਰੇ ਰਹਿ ਕੇ ਵੀ ਆਪਣਾ ਫੂਡ ਟੈਸਟ ਕਰ ਸਕਦੇ ਨੇ। ਅਸੀਂ ਉਹਦੇ ਵਾਸਤੇ ਅਸੀਂ ਅਵੇਅਰਨੈਸ ਵੀ ਕ੍ਰੀਏਟ ਕਰਦੇ ਹਾਂ। ਅਸੀਂ ਕਾਲਜਸ ਦੇ ਵਿੱਚ, ਸਕੂਲਾਂ ਦੇ ਵਿੱਚ ਜਾਂ ਟੈਕਨੀਕਲ ਕਾਲਜਸ ਦੇ ਵਿੱਚ ਜਾ ਕੇ ਡੈਮੋ ਵੀ ਦਿੰਨੇ ਆ ਤੇ ਬੱਚਿਆਂ ਨੂੰ ਵੀ ਅਵੇਅਰ ਕਰਦੇ ਆ ਕਿ ਉਹ ਘਰੇ ਰਹਿ ਕੇ ਆਪਣੀਆਂ ਖਾਣ ਪੀਣ ਦੀਆਂ ਚੀਜ਼ਾਂ ਕਿਵੇਂ ਚੈੱਕ ਕਰ ਸਕਦੇ, ਉਹਦੇ ਬਾਰੇ ਵੀ ਅਸੀਂ ਦੱਸਦੇ ਹਾਂ।
ਡਾਕਟਰ ਸਾਹਿਬ, ਅੱਜ ਇੱਕ ਦੋ ਇਹ ਗੱਲਾਂ ਸ਼ੇਅਰ ਕਰੋ ਕਿ ਆਪਾਂ ਕੋਈ ਦੁੱਧ ਦਾ ਜਾਂ ਕੋਈ ਸੀ ਤੇਲ ਦਾ ਕੋਈ ਟੈਸਟ ਘਰ ਦੇ ਵਿੱਚ ਵੀ ਕਰ ਸਕਦੇ ਆ ਕੋਈ, ਅੱਜ ਸਾਡੇ ਸਰੋਤਿਆਂ ਨਾਲ ਵੀ ਸ਼ੇਅਰ ਕਰੋ।
ਦੇਖੋ, ਸਿੰਪਲ ਇੱਕ ਹੁੰਦਾ ਹੈ ਕਿ ਅੱਜ ਕੱਲ੍ਹ ਘਿਓ ਦੇ ਵਿੱਚ, ਜਿਸ ਤਰ੍ਹਾਂ ਮੈਂ ਗੱਲ ਕਰਾਂ, ਤੇ ਉਹ ਨਾ ਫੈਟ, ਐਨੀਮਲ ਫੈਟ ਪਾ ਦਿੰਦੇ ਨੇ ਜਾਂ ਕੋਈ ਚਰਬੀ ਪਾ ਦਿੰਦੇ ਜਾਂ ਕੋਈ ਸਟਾਰਚ ਪਾ ਦਿੰਦੇ, ਆਲੂ ਪਾ ਦਿੰਦੇ ਨੇ ਜਾਂ ਸ਼ੱਕਰਕੰਦੀ ਘੋਲ ਕੇ ਉਹ ਪਾ ਦਿੰਦੇ ਨੇ। ਤੇ ਇਹਦਾ ਇਹ these are the starches. ਤੇ ਇਹਦਾ ਸਿੰਪਲ ਟੈਸਟ ਹੈਗਾ ਹੈ, ਇੱਕ ਕੈਮੀਕਲ ਹੁੰਦਾ, ਉਹਦਾ ਨਾਮ ਹੈਗਾ ਆਇਓਡੀਨ। ਤੁਸੀਂ ਕੁਝ ਨਹੀਂ ਕਰਨਾ, ਆਪਣਾ ਘਿਓ ਦਾ ਸੈਂਪਲ ਲੈਣਾ ਤੇ ਉਹ 'ਚ ਇੱਕ ਦੋ ਡ੍ਰੌਪ ਆਇਓਡੀਨ ਪਾ ਕੇ ਉਹਨੂੰ ਮਿਕਸ ਕਰ ਲਓ।
ਜੇ ਤੇ ਉਹ ਬਲੂ ਕਲਰ ਆ ਗਿਆ ਤੇ it means ਕਿ ਤੁਹਾਡਾ ਜਿਹੜਾ ਘਿਓ ਵਾ ਜਾਂ ਕੋਈ ਹੋਰ ਚੀਜ਼ ਆ, ਉਹ ਅਡਲਟਰੇਟਡ ਆ, ਉਹਦੇ ਵਿੱਚ ਉਹ ਚੀਜ਼ ਪਈ ਆ। ਸੋ ਇਸ ਤਰੀਕੇ ਦੇ ਨਾਲ ਅਸੀਂ ਬੜੇ ਸਿੰਪਲ ਜਿਹੇ ਕੈਮੀਕਲਾਂ ਦੇ ਨਾਲ।
ਡਾਕਟਰ ਸਾਹਿਬ, ਸਭ ਤੋਂ ਘਰ ਦੇ ਵਿੱਚ ਵਰਤਿਆ ਜਾਣ ਵਾਲਾ ਸਰੋਂ ਦਾ ਤੇਲ, ਉਹਦੇ ਬਾਰੇ ਵੀ ਕੋਈ ਟੈਸਟ ਹੈਗਾ?
ਹਾਂ ਸਰ, ਸਰੋਂ ਦੇ ਤੇਲ ਦੇ ਵਿੱਚ ਤੁਸੀਂ ਉਹਦੀ ਸਮੈਲ ਕਰ ਸਕਦੇ ਜੇ, ਉਹਦਾ ਫਲੈਸ਼ ਪੁਆਇੰਟ ਚੈੱਕ ਕਰ ਸਕਦੇ ਜੇ, ਮੈਲਟਿੰਗ ਪੁਆਇੰਟ ਚੈੱਕ ਕਰ ਸਕਦੇ ਜੇ, ਉਹਦਾ ਜਿਹੜਾ ਟੇਸਟ ਆ ਉਹ ਚੈੱਕ ਕਰ ਸਕਦੇ। ਤੁਸੀਂ ਦੇਖੋ, ਸਰੋਂ ਜਦੋਂ ਤੁਸੀਂ ਗਰਮ ਕਰਦੇ ਨਾ, ਉਹ ਚਿੱਟੀ ਹੋ ਜਾਂਦੀ ਹੈ, ਉਹ ਆਕਸੀਡੇਸ਼ਨ ਹੋ ਜਾਂਦੀ, ਉਹ good, that is the good thing. ਤੇ ਜਦੋਂ ਵੀ ਮੈਂ ਕਹਾਂਗੀ ਤੇਲ ਤੁਸੀਂ ਸਰੋਂ ਦਾ ਯੂਜ਼ ਕਰਨਾ ਨਾ, ਉਹਨੂੰ ਪਹਿਲੇ ਗਰਮ ਕਰ ਲਓ, ਉਸ ਤੋਂ ਬਾਅਦ ਦੇਖੋ ਕਿ ਉਹਦਾ ਪੀਲਾਪਨ ਜਿਹੜਾ ਹੌਲੀ ਹੌਲੀ ਖਤਮ ਹੋ ਜਾਏਗਾ ਤੇ ਫਿਰ ਉਹ ਤੇਲ ਨੂੰ ਯੂਜ਼ ਕਰੋ, ਉਹ ਜ਼ਿਆਦਾ ਬੈਟਰ ਹੈ।
ਡਾਕਟਰ ਸਾਹਿਬ, ਇੱਕ ਸੋਸ਼ਲ ਮੀਡੀਆ ਤੇ ਇੱਕ ਤੇਲ ਚੈੱਕ ਕਰਨ ਦਾ, ਸਰੋਂ ਚ ਤੇਲ ਦਾ ਚੈੱਕ ਕਰਨ ਵਾਸਤੇ ਇੱਕ ਟੋਟਕਾ ਚੱਲ ਰਿਹਾ ਕਿ ਤੇਲ ਨੂੰ ਜੇਕਰ ਅਸੀਂ ਫ੍ਰਿਜ ਦੇ ਵਿੱਚ ਰੱਖੀਏ, ਬਰਫ਼ ਵਾਲੇ ਖਾਨੇ 'ਚ, ਤੇ ਉਹ ਜੰਮ ਜਾਂਦਾ।
ਹੂੰ। ਹਾਂ।
ਉਹ ਵੀ ਉਹ ਵੀ ਕੋਈ ਸਹੀ ਹੈ?
ਹਾਂ, ਉਹ ਵੀ ਇੱਕ ਹੈਗਾ। ਉਹ ਜਿਸ ਤਰ੍ਹਾਂ ਤੁਸੀਂ ਆਪਣਾ ਨਾਰੀਅਲ ਦਾ ਤੇਲ ਆ, ਤੁਹਾਨੂੰ ਪਤਾ ਉਹ ਜੰਮ ਜਾਂਦਾ ਵਾ। ਜੇ ਉਹਦੇ ਵਿੱਚ ਕੋਈ ਪਾਮ ਆਇਲ ਮਿਕਸ ਕੀਤਾ ਜਾਂ ਕੋਈ ਹੋਰ ਮਿਲਾਵਟ ਹੋਈ ਹੈ ਨਾ, ਉਹ ਫਰਿੱਜ 'ਚ ਰੱਖੋਗੇ ਤੇ ਉਹ ਨਹੀਂ ਜੰਮੇਗਾ, ਬਾਕੀ ਸਾਰਾ ਜੰਮ ਜਾਏਗਾ। ਉਹ ਜਿਹੜੇ ਪਾਮ ਆਇਲ ਹੈ ਨਾ ਵਿੱਚ, ਜਿਹੜਾ ਕਿ ਬਹੁਤ ਜ਼ਿਆਦਾ ਹਾਨੀਕਾਰਕ ਹੈਗਾ ਬਾਡੀ ਵਾਸਤੇ, ਉਹ ਉਸ ਤਰੀਕੇ ਨਾਲ ਵੀ ਤੁਸੀਂ ਠੰਡੇ ਨੂੰ ਚੈੱਕ ਕਰ ਸਕਦੇ ਹੋ। ਉਹ ਵੀ ਇੱਕ ਵੈਲਿਡ ਮੈਥਡ ਹੈਗਾ, ਭਾਵੇਂ ਉਹ ਟੋਟਕਾ ਹੀ ਆ, ਬਟ ਉਹ ਸਹੀ ਮੈਥਡ ਹੈਗਾ, ਆਪਾਂ ਚੈੱਕ ਕਰ ਸਕਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ ਔਰ ਮੈਂ ਹੀ ਲੋਕਾਂ ਨੂੰ ਕਹਾਂਗਾ ਕਿ ਆਪਾਂ ਨੂੰ ਜੜ ਤੋਂ ਫੜਨਾ ਪਏਗਾ ਚੀਜ਼ਾਂ ਨੂੰ, ਤਾਂ ਕਿ ਅਸੀਂ ਅੱਜ ਦੀ ਡੇਟ ਦੇ ਵਿੱਚ ਬਿਮਾਰ ਨਾ ਹੋਈਏ। ਤੁਹਾਨੂੰ ਪਤਾ ਐਵਰੇਜ ਏਜ ਜਿਹੜੀ ਆ ਉਹ ਵੈਸੇ ਘਟੀ ਜਾ ਰਹੀ ਹੈ ਤੇ ਇਹਦਾ ਮੇਨ ਕਾਰਨ ਹੈਗਾ ਜੋ ਅਸੀਂ ਖਾ ਰਹੇ ਹਾਂ, ਜੋ ਅਸੀਂ ਪੀ ਰਹੇ ਹਾਂ। ਤੋ ਇਸ ਕਰਕੇ ਮੇਰੀ ਇਹੀ ਬੇਨਤੀ ਹੈ ਕਿ ਸਾਫ਼ ਸੁਥਰਾ ਖਾਓ, ਚੰਗਾ ਖਾਓ, ਭਾਵੇਂ ਮਹਿੰਗਾ ਖਾਓ। ਧੰਨਵਾਦ।